ਅੱਜ ਗ੍ਰੰਥੀਆਂ ਦੀਆਂ ਤਨਖਾਹਾਂ ਸਹੀ ਨਹੀਂ ਹੈਗੀਆਂ, ਤੁਹਾਨੂੰ ਵੀ ਪਤਾ ਹੈਗਾ ਇਹ। ਤੇ ਜਦੋਂ ਤਨਖਾਹਾਂ ਡਿਸਾਈਡ ਕਰਨੀਆਂ ਨਾ, ਬੈਠਾ ਬੰਦਾ ਪਤਾ ਕਿਹੜਾ ਹੁੰਦਾ? ਜਿਹਦੇ ਆਪਣੇ ਘਰ ਦੇ ਕੁੱਤੇ ਦਾ ਖਰਚਾ ਵੀ 4-5 ਹਜ਼ਾਰ ਰੁਪਈਆ ਹੈ, ਉਹ ਡਿਸਾਈਡ ਕਰ ਰਿਹਾ ਹੁੰਦਾ। ਉਹ ਰਹਿਣ ਦੋ, ਜ਼ਿਆਦੇ ਪੈਸੇ ਨਾਲ ਇਹਨਾਂ ਦੀ ਮੱਤ ਖਰਾਬ ਹੋ ਜਾਂਦੀ ਹੈ। ਉੱਚੀ ਬੋਲੋ ਜੀ, ਕੀ ਆਂਹਦੇ ਭਲਾ? ਅੱਛਾ, ਤੁਹਾਡੀ ਨਹੀਂ ਹੋਈ? ਜੇ ਲਾਗੇ ਕੋਈ ਪੁੱਛੇ, ਤੁਹਾਡੀ ਨਹੀਂ ਹੋਈ? ਓ ਪੈਲਸਾਂ ਵਿੱਚ ਲਾਚਾਰ ਨਚਾਉਣ ਵਾਲਿਓ, ਗ੍ਰੰਥੀ ਰਾਗੀ ਜਿਹੜਾ ਇਦਾਂ ਕੀਰਤਨ ਕਰਦਾ ਹੈ, ਉਹਦੇ ਹਾਰਮੋਨੀਅਮ ਤੇ 10 ਰੁਪਏ ਆ ਜਾਣ ਤੇ ਤੁਸੀਂ ਉਹਨੂੰ ਜਲੀਲ ਕਰੋ। ਤੁਹਾਡੀਆਂ ਧੀਆਂ ਦਾ ਕੋਈ ਲੱਕ ਮਿਣ ਜਾਏ, ਕੋਈ ਨੱਕ ਦੀ ਤਾਰੀਫ ਕਰ ਜਾਏ, ਅੱਖਾਂ ਦੀ ਤਾਰੀਫ ਕਰ ਜਾਏ, ਤੇ 5-500 ਦੇ ਨੋਟ ਵਾਰੋ ਉਹਦੇ ਉੱਤੋਂ ਦੀ ਤੁਸੀਂ। 5-500 ਦੇ ਨੋਟ ਵਾਰੋ। ਅਜੇ ਵੀ ਸਮਝ ਨਹੀਂ ਆਈ ਸਾਨੂੰ। ਵਿਦੇਸ਼ਾਂ ਵਿੱਚ ਵੀ ਤੇ ਇੱਥੇ ਕਈ ਗ੍ਰੰਥੀ ਰੋ ਪੈਂਦੇ। ਅਸੀਂ ਯੂਪੀ ਜਾਈਦਾ ਨਾ, ਤਿੰਨ ਗ੍ਰੰਥੀ ਆ ਗਏ ਮੇਰੇ ਕੋਲ, ਰਾਮਪੁਰ ਦੀ ਗੱਲ ਹੈ। ਤਨਖਾਹ ਪਤਾ ਕਿੰਨੀ? 7-8 ਹਜ਼ਾਰ ਰੁਪਈਆ। ਕਹਿੰਦੇ ਜੀ ਪਰਿਵਾਰ ਸਾਡਾ ਨਾਲ ਹੈ, ਘਰ ਦੇ ਕਹਿੰਦੇ ਵਾਪਸ ਕਦੀ ਮਿਲ ਜਿਆ ਕਰੋ। ਕਹਿੰਦਾ ਕਿੱਥੇ ਮਿਲੀਏ, ਮਹੀਨਾ ਆਉਂਦਾ ਮਗਰੋਂ ਤੇ ਪੈਸੇ, ਬੋਲੋ ਭਾਈ, ਪਹਿਲਾਂ ਮੁੱਕ ਜਾਂਦੇ ਨੇ। ਲੜੀਆਂ ਲਵਾ ਲਓ ਵੱਡੀਆਂ ਵੱਡੀਆਂ ਲੜੀਆਂ, ਫੁੱਲਾਂ ਦੀਆਂ ਲੜੀਆਂ, ਲਾਈਟਾਂ ਦੀਆਂ ਲੜੀਆਂ, ਵੱਡੀਆਂ ਵੱਡੀਆਂ। ਆਉਣ ਵਾਲਾ ਸਮਾਂ ਐਡਾ ਖਤਰਨਾਕ ਹੈ, ਚੰਗਾ ਗ੍ਰੰਥੀ ਨਹੀਂ ਮਿਲਣਾ ਤੁਹਾਨੂੰ ਪਾਠ ਕਰਨ ਲਈ। ਉਹ ਇੱਥੇ ਕਹਾਣੀ ਇਦਾਂ ਜਿਵੇਂ ਕੋਈ ਇੰਗਲਿਸ਼ ਦਾ ਟੀਚਰ ਰੱਖਿਆ ਸੀ, ਉਹ ਬੱਚਿਆਂ ਨੂੰ ਪੜ੍ਹਾ ਰਿਹਾ ਸੀ, ਤਨਖਾਹ ਉਹਦੀ ਘੱਟ ਸੀ, ਉਹ ਪੜ੍ਹਾ ਰਿਹਾ ਸੀ BOOK, ਬੋਕ। ਤੇ ਬੱਚੇ ਵੀ ਪੜ੍ਹੀ ਜਾਣ BOOK, ਬੋਕ। ਲਾਗੇ ਉਹਦੀ ਇੰਗਲਿਸ਼ ਦਾ ਟੀਚਰ ਲੰਘਿਆ, ਆਂਹਦਾ ਬੋਕ ਨਹੀਂ ਹੁੰਦਾ, ਬੁੱਕ ਹੁੰਦਾ। ਕਹਿੰਦਾ ਇੰਨਿਆਂ ਪੈਸਿਆਂ 'ਚ ਬੋਕ ਹੀ ਪੜ੍ਹਾਊਂ ਇਹਨਾਂ ਨੂੰ। ਆਂਹਦਾ ਪਤਾ ਮੈਨੂੰ ਵੀ ਹੈਗਾ ਬੁੱਕ ਵਾ, ਪਰ ਇੰਨਾ ਪੈਸਿਆਂ 'ਚ, ਬੋਲੋ ਭਾਈ ਹੁਣ। ਅੱਜ ਅਗਲੇ ਬੋਕ ਹੀ ਪੜ੍ਹਾਈ ਜਾਂਦੇ ਆ, ਤਨਖਾਹ ਘੱਟ ਵਾ। ਉਹ ਤਾਂਹੀਓ ਸਵੇਰੇ ਕਰਕੇ ਪ੍ਰਕਾਸ਼, ਸ਼ਾਮੀਂ ਕਰਕੇ ਮਾੜਾ ਜਿਹਾ ਪਾਠ, ਆਂਹਦੇ ਜਾਓ ਡੇਰੇ, ਪਿੰਡ 'ਚ ਟਰਾਲੀ ਭਰੋ ਤੇ ਜਾਓ ਡੇਰੇ, ਇੱਥੋਂ ਤੁਹਾਨੂੰ ਕੱਖ ਨਹੀਂ ਮਿਲਣਾ। ਤੁਸੀਂ ਜਦੋਂ ਤਨਖਾਹ ਨਹੀਂ ਦੇਣੀ, ਉਹ ਤੇ ਫਿਰ ਉਡੀਕਦੇ ਫਿਰਦੇ ਆ ਵੀ ਕਿਸੇ ਦਾ ਕੋਈ ਬਾਪੂ ਚੜ੍ਹਾਈ ਕਰੇ ਤੇ ਅਖੰਡ ਪਾਠ ਰਖਾਈਏ ਭਾਈ। ਉਹ ਤੇ ਫਿਰ ਇਦਾਂ ਤੁਰੇ, ਚਾਰ ਬਾਪੂ ਤੁਰੇ ਜਾਂਦੇ ਹੋਣ ਨਾ, ਤੇ ਫਿਰ ਇਦਾਂ ਬੈਠੇ ਗੱਲਾਂ ਕਰ, ਚਾਰ ਅਖੰਡ ਪਾਠ ਜਾ ਰਹੇ ਆਪਣੇ, ਪਤਾ ਨਹੀਂ ਹੁਣ ਇਹ 26 ਚ ਹੁੰਦੇ ਆ ਕਿ 24 ਚ ਹੁੰਦੇ ਆ, 25 ਚ ਹੁੰਦੇ। ਸੱਚੀ ਹੈ ਜੀ। ਨਾ ਉਹਨਾਂ ਨੂੰ ਇਸ ਤਰ੍ਹਾਂ ਜਲੀਲ ਕਰੋ, ਫਿਰ ਉਹਦੇ ਕੋਲੋਂ ਐਵਰੇਜ ਲਓ। ਜੇ ਉਹ ਚੰਗੀ ਤਨਖਾਹ ਦਿਓਗੇ, ਫਿਰ ਤੁਹਾਡੇ ਬੱਚੇ ਨੂੰ ਪੜ੍ਹਾਏਗਾ ਵੀ। ਫਿਰ ਉਹਨੂੰ ਕਹੋ ਜੀ, ਇੱਥੇ ਕਲਾਸਾਂ ਲਾਉਣੀਆਂ ਬੱਚਿਆਂ ਦੀਆਂ, ਤੂੰ ਬੱਚਿਆਂ ਨੂੰ ਪੜ੍ਹਾਉਣਾ ਵਾ, ਸੰਥਿਆ ਦੀ ਕਲਾਸ ਲਾਉਣੀ ਆ। ਜਦੋਂ ਤੇਰੀ ਤਨਖਾਹ ਵਧੀਆ ਹੋਏਗੀ, ਫਿਰ ਤੂੰ ਆਸੇ-ਪਾਸੇ ਆਪੇ ਨਹੀਂ ਵੇਖਣਾ। ਅਸੀਂ ਆਪ ਹੀ ਉਸ ਰਾਹ ਤੇ ਤੋਰਦੇ ਹਾਂ, ਆਪ ਹੀ। ਤੋ ਖੈਰ, ਜਿਹੜੀ ਮੈਂ ਗੱਲ ਕਰ, ਸਿਰ ਕੰਪਿਓ ਪੱਗ ਡਗਮਗੇ। ਪੈਰ ਡਗਮਗਾਉਣ ਦਾ ਅਰਥ ਹੈ ਡਬਲ ਮਾਈਂਡਡ, ਦੁਬਿਧਾ ਵਿੱਚ ਪੈਣਾ। ਤੇ ਦੁਬਿਧਾ ਵਿੱਚ ਪੈਰ ਡਗਮਗਾਉਂਦੇ ਬੁਢੇਪੇ 'ਚ ਨਹੀਂ, ਜਵਾਨੀ 'ਚ ਵੀ। ਜਿਵੇਂ ਆਪਾਂ ਨਹੀਂ ਕਹਿੰਦੇ, "ਉਹ ਜਵਾਨਾ, ਕਾਲਜ ਗਿਆ, ਪੈਰ ਨਾ ਡਗਮਗਾ ਜਾਣ ਤੇਰੇ।"
ਪਰਿਵਾਰ ਤੇਰਾ ਬੜਾ ਵੱਡਾ ਈ। ਜਿਵੇਂ ਸਾਹਿਬਜ਼ਾਦਿਆਂ ਨੂੰ ਕਹਿੰਦੇ ਸੀ ਮਾਤਾ ਜੀ, ਸਾਹਿਬਜ਼ਾਦਿਓ ਪੈਰ ਨਾ ਡਗਮਗਾ ਜਾਣ ਤੁਹਾਡੇ। ਤੇ ਜਦੋਂ ਉਹਨਾਂ ਨੇ ਕਚਹਿਰੀ ਦਾ ਦਰਵਾਜ਼ਾ ਖੋਲ੍ਹਿਆ ਨਾ, ਤੇ ਖਿੜਕੀ ਜਿਹੜੀ ਛੋਟੀ ਬਾਰੀ ਉਹ ਖੋਲ੍ਹੀ, ਕਿੱਦਾਂ ਪੈਰ ਡਗਮਗਾਉਂਦੇ ਜੀ? ਦੋਨਾਂ ਨੇ ਇੱਕ ਦੂਜੇ ਵੱਲ ਵੇਖਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤਰਿਆਂ ਨੇ ਐਦਾਂ ਵੇਖਿਆ ਉਹਨਾਂ ਨੇ ਕਿ ਚਾਲ ਵੇਖੀ ਆ ਇਹਨਾਂ ਨੇ, ਦਰਵਾਜ਼ਾ ਨਹੀਂ ਖੋਲ੍ਹਿਆ, ਛੋਟੀ ਬਾਰੀ ਖੋਲ੍ਹੀ ਹੈ ਕਿ ਆਪਾਂ ਸਿਰ ਝੁਕਾਵਾਂਗੇ ਤੇ ਇਹ ਕਹਿਣਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਨੇ ਵਜ਼ੀਰ ਖਾਂ ਦੇ ਅੱਗੇ ਸਿਜਦਾ ਕਰ ਦਿੱਤਾ। ਕਹਿੰਦੇ ਨਹੀਂ, ਸਿਜਦਾ ਨਹੀਂ, ਸਾਹਿਬਜ਼ਾਦਿਆਂ ਨੇ ਪੈਰ ਦੀ ਜੁੱਤੀ, ਪੈਰ ਲੰਘਾਇਆ ਪਹਿਲਾਂ, ਸਿਰ ਨਹੀਂ, ਪਹਿਲਾਂ ਪੈਰ ਲੰਘਾਇਆ, ਪੈਰ ਡਗਮਗਾਏ ਨਹੀਂ। ਸਾਹਿਬਜ਼ਾਦਿਆਂ ਦੇ ਨਾ ਚਮਕੌਰ ਸਾਹਿਬ ਦੀ ਗੜ੍ਹੀ ਦੇ ਬਾਹਰ ਪੈਰ ਡਗਮਗਾਏ ਤੇ ਨਾ ਫਤਿਹਗੜ੍ਹ ਸਾਹਿਬ ਪੈਰ ਡਗਮਗਾਏ। ਇਹ ਪਹਿਲੇ ਅਰਥ ਸੀ, ਇਹ ਭਾਵ ਅਰਥ ਹੁਣ ਵੀ ਸਿਰ ਕੰਪਿਓ। ਸਿਰ ਕਦੋਂ ਕੰਬਦਾ? ਜਦੋਂ ਗਲਤ ਕੰਮ ਹੁੰਦਾ। ਗਲਤ ਕੰਮ ਕਰਨਾ ਨਹੀਂ ਤੇ ਸਿਰ ਕੰਬਣ ਦੇਣਾ ਨਹੀਂ। ਗਲਤ ਕੰਮ ਕਰਨ, ਸਾਰੇ ਬੋਲੋ, ਗਲਤ ਕੰਮ ਕਰਨਾ ਨਹੀਂ ਤੇ ਸਿਰ ਕੰਬਣ। ਘੱਟ ਖਾ ਲੈਣੀ ਹੈ, ਕਿਸੇ ਕੋਲੋਂ ਹੈਲਪ ਮੰਗ ਲੈਣੀ ਹੈ, ਪਰ ਚੋਰੀ ਨਹੀਂ ਕਰਨੀ। ਮਦਦ ਮੰਗ ਲੈਣੀ ਹੈ ਵੀ ਅੱਜ ਦੇ ਦੇ ਭਾਈ, ਜਦੋਂ ਹੋਣਗੇ ਤੇਰੇ ਮੈਂ 15 ਦਿਨਾਂ ਮਹੀਨੇ ਬਾਅਦ, ਪਰ ਚੋਰੀ ਨਹੀਂ ਕਰਨੀ। ਤੇ ਐਸੇ ਐਸੇ ਨੌਕਰ ਵੇਖੇ ਮੈਂ ਜਿਨ੍ਹਾਂ ਨੇ 30-30 ਸਾਲ ਇੱਕ ਥਾਂ ਤੇ ਨੌਕਰੀ ਕੀਤੀ, ਮਾਲਕ ਆਪਣੇ ਪੁੱਤਾਂ ਨਾਲੋਂ ਵੱਧ ਉਹ ਤੇ ਯਕੀਨ ਕਰਦਾ। ਉਹ ਆਪਣੇ ਪੁੱਤ ਤੋਂ ਲੋਕ ਲਾਹੁੰਦਾ ਤੇ ਨੌਕਰ ਵਾਸਤੇ ਉਹਨੇ ਗੱਲਾ ਖੁੱਲ੍ਹਾ ਛੱਡਿਆ, ਕਹਿੰਦਾ ਯਕੀਨ ਹੈ ਮੈਨੂੰ। ਘਰਾਂ 'ਚ ਵੇਖਿਓ ਤੁਸੀਂ, ਨੌਕਰ ਵੀ ਬੀਬੀਆਂ ਕੰਮ ਕਰਨ ਆਉਂਦੀਆਂ ਨਾ, ਬੀਬੀਆਂ ਘਰਾਂ 'ਚ 5-500 ਰੁਪਈਆ ਰੱਖ ਕੇ ਵੀ ਉਹਨਾਂ ਦਾ ਐਗਜ਼ਾਮ ਲੈ ਚੁੱਕੀਆਂ। ਕਹਿੰਦੇ ਡਿੱਗੇ ਫੜਾ ਜਾਂਦੀਆਂ, ਮਜਾਲ ਆ ਕਿਤੇ ਪੈਸੇ ਵੱਲ ਵੇਖਣ ਵੀ। ਸਾਡੀ ਬਾਰੀ ਖੁੱਲ੍ਹੀ ਰਹਿੰਦੀ ਹੈ, ਕਈ ਵਾਰੀ ਵੇਂਹਦੀਆਂ ਵੀ ਨਹੀਂ। ਤੇ ਆਪਣੇ ਘਰ ਦੀ ਔਲਾਦ ਤੋਂ ਕਈ ਵਾਰੀ ਲੋਕ ਲਾਹੁਣਾ ਪੈਂਦਾ ਹੈ, ਆਪਣਿਆਂ ਤੋਂ ਲੋਕ ਲਾਹੁਣਾ ਪੈਂਦਾ। ਕੋਈ ਨਸ਼ੇੜੀ ਹੋਵੇ ਘਰ ਤੇ ਉਹ ਤੋਂ, ਬੋਲੋ ਭਾਈ, ਤੇ ਫਿਰ ਪੈਰ ਡਗਮਗਾਏ ਕਿਹਦੇ? ਜਿਹਦੇ ਕੋਲ ਨਹੀਂ ਸੀ ਹੈਗੇ, ਨੌਕਰਾਣੀ ਦੇ ਨਹੀਂ ਪੈਰ ਡਗਮਗਾਏ, ਘਰ ਦੇ ਮਾਲਕ ਦੇ ਪੈਰ ਡਗਮਗਾ ਗਏ। ਕਈ ਘਰਾਂ 'ਚ ਚੋਰੀਆਂ ਕਰਦੇ ਜੀ, ਆ ਕਈ ਨਸ਼ਾ ਕਰਦੇ ਆ ਨਾ, ਕਿਤੇ ਘਰ ਬਣਦਾ ਹੋਵੇ ਨਾ, ਉਹਦੀ ਡਿਊਟੀ ਲਾਣ ਕੇ ਤੂੰ ਟਰਾਲੀਆਂ ਸੁਟਾ ਦੇ ਰੇਤਾ ਦੀਆਂ। ਉਹ ਰੇਤਾਂ ਵਾਲੇ ਨੂੰ ਕਹਿਣ ਡਿਆ ਹੁੰਦਾ, ਕਿੰਨੀਆਂ ਸੁੱਟਤੀਆਂ ਜੇ? ਕਹਿੰਦਾ 15, 16 ਦੇ ਪੈਸੇ ਲੈ ਲਿਓ ਤੇ ਇੱਕ ਦੇ ਮੈਨੂੰ ਦੇ ਦਿਓ। ਉਹ ਟਰਾਲੀ ਸੁੱਟਣ ਵਾਲੇ ਪਤਾ ਕੀ ਹਿਸਾਬ ਲਾਉਂਦੇ ਆ? ਇਹ ਘਰ ਇਹਦੇ ਵਾਸਤੇ ਬਣਾ ਰਿਹਾ ਹੈ। ਉਹ ਬੋਲੋ ਭਾਈ, ਇਹ ਘਰ ਇਹਦੇ ਵਾਸਤੇ ਬਣਾ ਰਿਹਾ। ਤੇ ਉਹ ਹਿਸਾਬ ਜਿਹਾ ਲਾ ਲੈਂਦੇ ਆ। ਜਿਹੜਾ ਆਪਣੇ ਘਰ ਦੀ ਟਰਾਲੀ ਰੇਤਾ ਦੀ ਖਾ ਗਿਆ, ਸ਼ੁਕਰ ਕਰੋ ਇਹ ਲੀਡਰ ਨਹੀਂ ਬਣਿਆ, ਇਹ ਪੁਲ ਵੀ ਖਾਂਦਾ।
ਇਹ ਛੱਪੜ ਵੀ ਖਾ ਜਾਂਦਾ, ਖਾਣੇ ਸੀ। ਬੰਦਾ ਤੇ ਉਹੀ ਆ ਨਾ। ਅਸੀਂ ਵਿਦੇਸ਼ਾਂ ਵਿੱਚ ਵੇਖੋ, ਵਿਦੇਸ਼ਾਂ 'ਚ ਧੀ ਪੁੱਤ ਬਹੁਤ ਗਏ ਨੇ। ਹਮੇਸ਼ਾ ਆਪਣੇ ਬੱਚੇ ਨੂੰ ਇੱਕ ਇਹ ਗੱਲ ਜ਼ਰੂਰ ਕਰਨਾ ਚਾਹੁੰਦੇ, ਪਰ ਤੇਰੇ ਵੱਲੋਂ ਉੱਥੇ ਕੋਈ ਗਲਤ ਹਰਕਤ ਨਹੀਂ ਹੋਣੀ ਚਾਹੀਦੀ। ਚੋਰੀ ਨਾ ਕਰੀਂ, ਨੁਕਸਾਨ ਨਾ ਕਰੀਂ ਮੇਰੇ ਪੁੱਤਰਾ ਕਿਸੇ ਦਾ। ਨਿੱਕੀਆਂ ਨਿੱਕੀਆਂ ਗੱਲਾਂ ਨੇ ਜਿਹੜੀ ਪ੍ਰੇਰਨਾ ਦਿੰਦੀ ਨੇ। ਜੇ ਬੱਚੇ ਦੀ ਗੁਰਦੁਆਰਾ ਸਾਹਿਬ ਆਏ ਹੋ, ਚੱਪਲ ਚੋਰੀ ਹੋ ਗਈ, ਨੰਗੇ ਪੈਰੀਂ ਬੱਚਾ ਘਰ ਚਲਾ ਗਿਆ, ਚੋਰੀ ਹੋ ਗਈ, ਠੀਕ ਹੈ, ਉਹਨੂੰ ਕਹੋ, ਪੁੱਤ ਨਵੀਂ ਲੈ ਦਿੰਦੇ, ਅੱਗੇ ਤੋਂ ਧਿਆਨ ਰੱਖੀਂ। ਹੁਣ ਕਿਸੇ ਦੀ ਨਵੀਂ ਪਾ ਕੇ ਲੈ ਗਿਆ, ਚੋਰੀ ਵੀ ਨਹੀਂ ਹੋਈ, ਪੁਰਾਣੀ ਛੱਡ ਕੇ ਨਵੀਂ ਪਾ ਕੇ ਲੈ ਗਿਆ, ਤੇ ਮਾਂ ਬੜੀ ਖੁਸ਼ ਹੈ, ਆਹ ਤੇ ਬਹੁਤਾ ਹੀ ਚੰਗਾ ਕੰਮ ਕੀਤਾ ਮੇਰੇ ਪੁੱਤ ਨੇ। ਤੀਰਥ ਸਥਾਨਾਂ ਤੇ ਜਾਣ ਵਾਲੇ ਸਾਰੇ ਸਾਧ ਨਹੀਂ ਹੁੰਦੇ, ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਲਿਖਿਆ, ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਹਾਤਿਆਂ। ਅੱਗੇ ਬੋਲੋ ਹੁਣ। ਦੋਏ ਭਾ ਚੜ੍ਹੀਅਸ ਹੋਰ। ਤੁਸੀਂ ਵੇਖਿਆ ਕਈ ਵਾਰੀ ਕਈ ਕਹਿਣਗੇ ਭੁਲੇਖੇ ਨਾਲ ਜੁੱਤੀ ਪਾ ਕੇ ਲੈ ਗਿਆ। ਇਹ ਪੈਰਾਂ ਨੂੰ ਐਡਾ ਵੱਡਾ ਭੁਲੇਖਾ ਕਿਵੇਂ ਪਾ ਕੇ ਵੀ ਚੱਪਲਾਂ ਪਾ ਕੇ ਆ ਗਿਆ ਤੇ 2000 ਦੇ ਸ਼ੂ ਪਾ ਕੇ ਲੈ ਗਿਆ ਕਿਸੇ ਦੇ। ਕਦੀ ਭੁਲੇਖਾ ਪਿਆ ਬੰਦਾ ਗੱਡੀ ਤੇ ਆਇਆ ਹੋਵੇ ਤੇ ਸਾਈਕਲ ਤੇ ਘਰ ਚੱਲ ਜਾਵੇ? ਕਦੀ ਕਿਸੇ ਨੂੰ ਭੁਲੇਖਾ ਪਿਆ ਵੀ ਬੰਦਾ ਮੋਟਰਸਾਈਕਲ ਤੇ ਆਇਆ ਹੋਵੇ ਤੇ ਇੱਥੋਂ ਗੁਰਦੁਆਰੇ ਸਾਈਕਲ ਲੈ ਜੇ ਤੇ ਘਰ ਦੇ ਕਹਿਣ ਤੂੰ ਤੇ ਮੋਟਰਸਾਈਕਲ ਤੇ ਗਿਆ ਸੀ? ਭੁਲੇਖਾ ਵੀ ਨਫੇ ਵਾਲੇ ਪੈਂਦਾ ਬੰਦੇ ਨੂੰ, ਨੁਕਸਾਨ ਵਾਲਾ ਭੁਲੇਖਾ। ਬੋਲੋ ਜੀ। ਕਲਕੱਤੇ ਦੀ ਗੱਲ ਹੈ, ਮੈਂ ਕਥਾ ਕਰਾਂ, 2005-6 ਦੀਆਂ ਗੱਲਾਂ ਨੇ। ਮੈਂ ਤਾਂ ਉੱਥੇ ਉਦਾਂ ਕਹਿਤਾ ਵੀ ਆਹ ਜਿਹੜੇ ਚੜ੍ਹਾਈ ਕਰਨ ਤੋਂ ਬਾਅਦ ਨਾ ਰਜਾਈਆਂ, ਤਲਾਈਆਂ, ਕੌਲੀਆਂ, ਚਿਮਚੇ, ਸਿਰਹਾਣੇ, ਗਲਾਸ ਤੇ ਕਈ ਜੁੱਤੀਆਂ ਵੀ ਦਿੰਦੇ ਆ ਨਾਲ ਵੀ ਇਹ ਪਾਪਾ ਜੀ ਨੂੰ ਮਿਲਣੀ ਅੱਗੇ। ਮੈਂ ਤੇ ਉਦਾਂ ਹੀ ਬੋਲ ਦਿੱਤਾ ਵੀ ਕਈ ਬਾਟਾ ਦੀਆਂ ਸਪੈਸ਼ਲ ਮਹਿੰਗੀਆਂ ਜੁੱਤੀਆਂ ਦੇਣਗੇ ਵੀ ਇਹ ਸ਼ਾਇਦ ਪਾਪਾ ਜੀ ਨੂੰ ਮਿਲਣੀ ਆ। ਮੈਂ ਤੇ ਕਥਾ ਕੇ ਬਾਹਰ ਨਿਕਲਿਆ ਤੇ ਮੇਰੀ ਜੁੱਤੀ ਚੋਰੀ ਹੋ ਗਈ ਆਉਂਦਿਆਂ ਨੂੰ। ਮੈਂ ਕਿਹਾ ਕਿਸੇ ਨੂੰ ਭੁਲੇਖਾ ਨਾ ਵੀ ਸ਼ਾਇਦ ਇਹਨੂੰ ਵੀ ਕਿਸੇ ਨੇ ਦਿੱਤੀ ਹੋਣੀ ਆ। ਮੈਂ ਨੰਗੇ ਪੈਰੀਂ ਉੱਥੋਂ ਗੱਡੀ ਚੋਂ ਬਹਿ ਕੇ ਆ ਗਿਆ। ਆ ਮਨਪ੍ਰੀਤ ਸਿੰਘ ਰਾਮਪੁਰ ਅਸੀਂ ਗਏ, ਕਥਾ ਕਰਕੇ ਬਾਹਰ ਨਿਕਲੇ, ਰਾਤ ਅਸੀਂ ਉੱਥੋਂ ਆਉਣਾ ਸੀ ਸਹਾਰਨਪੁਰ, ਇਹ ਨੰਗੇ ਪੈਰੀਂ ਤੁਰਿਆ। ਮੈਂ ਕਿਹਾ ਗੱਡੀ 'ਚ ਰੱਖੀ ਐ ਸ਼ੂ? ਕਹਿੰਦਾ ਨਹੀਂ ਨਹੀਂ, ਕਾਰ ਸੇਵਾ ਕਰ ਗਿਆ ਕੋਈ ਉਹਦੀ, ਲੈ ਗਿਆ। ਅੱਜ ਡਰਦਿਆਂ ਹੀ ਗੱਡੀ 'ਚ ਹੀ ਲਾਹ ਕੇ ਆਏ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਨਾ ਇਹ ਕੰਮ ਕਰੀਏ ਭਾਈ, ਨਹਾਵਣ ਚੱਲੇ ਤੀਰਥੀ, ਅੱਗੇ ਬੋਲੋ।